ਪਿਆਰੇ ਵਿਦਿਆਰਥੀਓ, ਅੱਜ ਆਪਾਂ ਕਰਾਂਗੇ ਪੰਜਾਬੀ ਵਿਆਕਰਨ ਦੇ ਵਿੱਚੋਂ ਸ਼ਬਦ ਭੇਦ ਬਾਰੇ। ਕੁੱਲ ਅੱਠ ਤਰ੍ਹਾਂ ਦੇ ਸ਼ਬਦ ਭੇਦ ਦੇ ਵਿੱਚੋਂ ਚਾਰ ਸ਼ਬਦ ਭੇਦ ਹੈ ਜਿਹੜੇ ਆਪਾਂ ਉਹ ਕਰਾਂਗੇ: ਨਾਮ, ਪੜਨਾਮ, ਕਿਰਿਆ ਤੇ ਵਿਸ਼ੇਸ਼ਣ। ਕਲਾਸ ਦੇ ਵਿੱਚ ਚਾਰ ਵਿਦਿਆਰਥੀ ਜਿਹੜੇ ਉਹ ਖੜੇ ਹੋਏ ਨੇ, ਉਹਨਾਂ ਵਿੱਚੋਂ ਇੱਕ ਨਾਮ ਹੈ, ਇੱਕ ਪੜਨਾਮ ਹੈ, ਇੱਕ ਕਿਰਿਆ ਹੈ ਤੇ ਇੱਕ ਵਿਸ਼ੇਸ਼ਣ ਹੈ। ਇਹ ਚਾਰੇ ਵਿਦਿਆਰਥੀ ਆਪਾਂ ਨੂੰ ਇਹਨਾਂ ਚਾਰੇ ਸ਼ਬਦ ਭੇਦਾਂ ਬਾਰੇ ਉਹਨਾਂ ਦੀ ਪਰਿਭਾਸ਼ਾ ਦੱਸਣਗੇ। ਸਭ ਤੋਂ ਪਹਿਲਾਂ ਨਾਮ। ਹਾਂਜੀ।
ਨਾਮ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ ਆਦਿ ਬਾਰੇ ਦੱਸਦੇ ਹਨ, ਉਹਨਾਂ ਨੂੰ ਨਾਮ ਕਹਿੰਦੇ ਹਨ, ਜਿਵੇਂ ਕਿ ਮਾਨਸਾ, ਜਲੰਧਰ, ਗੀਤਾ, ਨੀਤਾ ਆਦਿ।
ਵੈਰੀ ਗੁੱਡ, ਸ਼ਾਬਾਸ਼। ਹਾਂਜੀ, ਪੜਨਾਮ।
ਪੜਨਾਂਵ। ਜਿਹੜਾ ਸ਼ਬਦ ਨਾਮ ਦੀ ਥਾਂ ਵਰਤਿਆ ਜਾਵੇ, ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਕਿ ਉਹ, ਮੈਂ, ਤੁਸੀਂ, ਅਸੀਂ ਆਦਿ।
ਵੈਰੀ ਗੁੱਡ, ਸ਼ਾਬਾਸ਼। ਹਾਂਜੀ, ਕਿਰਿਆ।
ਉਹ ਸ਼ਬਦ ਜਿਹੜਾ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਕਾਲ ਸਮੇਤ ਪ੍ਰਗਟ ਕਰੇ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ, ਜਿਵੇਂ ਉਤਰਨਾ, ਚੜ੍ਹਨਾ, ਤੁਰਨਾ, ਦੌੜਨਾ ਆਦਿ।
ਸ਼ਾਬਾਸ਼। ਹਾਂਜੀ, ਵਿਸ਼ੇਸ਼ਣ ਦੱਸੋ।
ਵਿਸ਼ੇਸ਼ਣ। ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਨਾਲ ਆ ਕੇ ਉਹਨਾਂ ਦੀ ਵਿਸ਼ੇਸ਼ਤਾ ਪ੍ਰਗਟ ਕਰਨ, ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਸ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ, ਜਿਵੇਂ ਫੁਰਤੀਲਾ, ਬੁੱਧੀਮਾਨ, ਹੁਸ਼ਿਆਰ, ਸਿਆਣੀ ਆਦਿ।
ਹਾਂ, ਤਾਂ ਪਿਆਰੇ ਵਿਦਿਆਰਥੀਓ, ਅੱਜ ਆਪਾਂ ਇਹਨਾਂ ਚਾਰ ਸ਼ਬਦ ਭੇਦਾਂ ਬਾਰੇ ਜਾਣਕਾਰੀ ਲਈ ਹੈ। ਇਹਨਾਂ ਵਿਦਿਆਰਥੀਆਂ ਨੇ ਇਹਨਾਂ ਚਾਰ ਸ਼ਬਦ ਭੇਦਾਂ ਬਾਰੇ ਦੱਸਿਆ। ਕੱਲ ਨੂੰ ਆਪਾਂ ਅਗਲੇ ਚਾਰ ਸ਼ਬਦ ਭੇਦ ਹੈ ਜਿਹੜੇ ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ ਬਾਰੇ ਜਾਣਕਾਰੀ ਲਵਾਂਗੇ। ਧੰਨਵਾਦ।